ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਮੰਗ ਨੂੰ ਲੈ ਕੇ ਕਿਸਾਨ ਜਿਹੜੇ ਨੇ ਦੇਸ਼ ਭਰ ਦੇ ਦਿੱਲੀ ਕੂਚ ਕਰ ਰਹੇ ਨੇ। ਅੱਜ ਤੀਜਾ ਦਿਨ ਹੈ ਤੇ ਪੰਜਾਬ ਤੋਂ ਹਜ਼ਾਰਾਂ ਕਿਸਾਨ ਜਿਹੜੇ ਨੇ ਉਹ ਦਿੱਲੀ ਵੱਲ ਕੂਚ ਕਰ ਚੁੱਕੇ ਨੇ। ਤੇ ਇਸ ਵਕਤ ਅਸੀਂ ਖੜੇ ਨੇ ਜਿਹੜਾ ਬਹਾਦਰਗੜ੍ਹ ਬਾਰਡਰ ਹਰਿਆਣਾ ਤੇ ਦਿੱਲੀ ਦਾ ਹੈਗਾ ਉੱਥੇ, ਤੇ ਕਿਸਾਨ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਸਵੇਰ ਜਿਹੜਾ ਹੈਗਾ ਉਹ ਲੱਗੇ ਹੋਏ ਨੇ, ਖਾਣਾ ਜਿਹੜਾ ਆਪਣਾ ਤਿਆਰ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਿਸਾਨ ਆਪਣੇ ਆਪ ਖਾਣਾ ਲੰਗਰ ਤਿਆਰ ਕਰ ਰਹੇ ਨੇ ਆਪਣੇ ਉਸ ਵਾਸਤੇ। ਤੇ ਅਸੀਂ ਦੱਸ ਦਈਏ ਤੁਹਾਨੂੰ ਕਿ ਇਹ ਜਿਹੜਾ ਕਿਸਾਨਾਂ ਦਾ ਮਾਰਚ ਹੈਗਾ, ਇਹ 2 ਦਿਨ ਦਾ ਸੀਗਾ, 26 ਤੇ 27 ਨਵੰਬਰ ਦਾ, ਪਰ ਅੱਜ 28 ਨਵੰਬਰ ਹੈਗੀ, ਕਿਉਂਕਿ ਕਿਸਾਨ ਜਿਹੜਾ ਹੈ ਉਹ ਦਿੱਲੀ ਹਜੇ ਤੱਕ ਨਹੀਂ ਪਹੁੰਚ ਪਾਏ ਨੇ। ਹਾਲਾਂਕਿ ਉਹਨਾਂ ਨੂੰ ਸਰਕਾਰ ਕਹਿ ਰਹੀ ਹੈ ਕਿ ਅਸੀਂ ਬੁਰਾੜੀ ਦੇ ਵਿੱਚ ਜਿਹੜਾ ਹੈ ਗਰਾਊਂਡ ਜਿਹੜਾ ਹੈ ਉਹ ਅਲਾਟ ਕੀਤਾ ਹੈ, ਪਰ ਕਿਸਾਨ ਜਿਹੜਾ ਹੈ ਬਹਾਦਰਗੜ੍ਹ ਜਿਹੜਾ ਬਾਰਡਰ ਹੈਗਾ ਇੱਥੇ ਉੱਤੇ ਉਹ ਕਰ ਰਹੇ ਨੇ। ਉਹਨਾਂ ਦਾ ਇੱਕ ਬਹੁਤ ਲੰਬਾ ਕਾਫਿਲਾ ਜਿਹੜਾ ਟਰੈਕਟਰਸ ਦਾ ਹੈਗਾ। ਅਸੀਂ ਕਿਸਾਨਾਂ ਨਾਲ ਵੀ ਗੱਲ ਕਰਾਂਗੇ ਕਿ ਉਹ ਕਿਨ ਹਾਲਾਤਾਂ ਦੇ ਵਿੱਚ ਇੱਥੇ ਰਹਿ ਰਹੇ ਨੇ ਤੇ ਕਿੱਦਾਂ ਉਹ ਸਰਵਾਈਵ ਕਰ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਆਏ ਹੋ?
ਅਵਤਾਰ ਸਿੰਘ, ਮਾਦਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ ਤੋਂ ਆ ਜੀ।
ਕਦੋਂ ਆਏ ਹੋ ਤੁਸੀਂ ਇੱਥੇ?
ਪਰਸੋਂ ਚੌਥੇ ਤੋਂ ਚੱਲੇ ਹੋਏ ਆ ਜੀ। ਦੋ ਤਿੰਨ ਜਗ੍ਹਾ ਸਟੇ ਹੋ ਕੇ ਹੁਣ ਤੱਕ ਉਰੇ ਤੱਕ ਪਹੁੰਚੇ ਆ ਜੀ। ਅਸੀਂ ਦਿੱਲੀ ਵੜਨ ਦੀ ਤਿਆਰੀ 'ਚ। ਹਾਂਜੀ, ਮੋਦੀ ਦੇ ਗਲਤ ਕਾਨੂੰਨਾਂ ਨੂੰ ਲੈ ਕੇ ਅਸੀਂ ਇਸ ਸੰਘਰਸ਼ ਵਿੱਚ ਹਾਜ਼ਰ ਹਾਂ।
ਤੇ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਅਲਟੀਮੇਟਲੀ ਸਰਕਾਰ ਜਿਹੜਾ ਹੈਗਾ ਤੁਹਾਡੀ ਜਿਹੜੀ ਮੰਗ ਹੈਗੀ ਖੇਤੀ ਕਾਨੂੰਨਾਂ ਨੂੰ ਲੈ ਕੇ, ਉਦੋਂ ਤੁਸੀਂ ਝੁਕਾਉਣ ਦੇ ਵਿੱਚ ਕਾਮਯਾਬ ਰਹੋਗੇ?
ਜ਼ਰੂਰ ਰਹਾਂਗੇ ਜੀ। ਹਾਂਜੀ, ਨਹੀਂ ਤਾਂ ਮੋਦੀ ਨੂੰ ਪ੍ਰਧਾਨ ਮੰਤਰੀ ਤੋਂ ਹੀ ਬਦਲ ਦੇਣਾ।
ਜੀ, ਤੁਸੀਂ ਦੇਖ ਸਕਦੇ ਹੋ ਕਿਸਾਨ ਕਹਿ ਰਹੇ ਨੇ ਕਿ ਅਸੀਂ ਕੇਂਦਰ ਸਰਕਾਰ ਨੂੰ ਮਜਬੂਰ ਕਰਾਂਗੇ ਖੇਤੀ ਕਾਨੂੰਨ ਰੱਦ ਕਰਨ ਦੇ ਵਾਸਤੇ। ਅਸੀਂ ਹੋਰ ਗੱਲ ਕਰਾਂਗੇ ਨੌਜਵਾਨ ਕਿਸਾਨਾਂ ਨਾਲ। ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ, ਕਿੱਥੋਂ ਆਏ ਹੋ?
ਗੁਰਵੀਰ ਸਿੰਘ ਜੀ।
ਕਿੱਥੋਂ ਆਏ ਹੋ ਤੁਸੀਂ?
ਮਾਨਕੀ, ਤਹਿਸੀਲ ਸਮਰਾਲਾ, ਡਿਸਟ੍ਰਿਕਟ ਲੁਧਿਆਣਾ, ਪੰਜਾਬ।
ਤੇ ਕਦੋਂ ਪਹੁੰਚੇ ਹੋ ਇੱਥੇ?
ਅਸੀਂ ਪਰਸੋਂ ਚੌਥੇ ਦੇ ਤੁਰੇ ਹੋਏ ਹਾਂ ਜੀ।
ਠੀਕ ਹੈ, ਤੇ ਕਿੱਦਾਂ ਹੁਣ ਤੁਸੀਂ ਘਰ ਤੋਂ ਬਾਹਰ ਹੋ, ਜਿਹੜੀਆਂ ਤੁਹਾਡੀਆਂ ਜ਼ਰੂਰਤਾਂ ਨੇ, ਰੋਟੀ ਪਾਣੀ ਸਾਰਾ ਕੁਝ ਕਿੱਦਾਂ ਮੈਨੇਜ ਕਰ ਰਹੇ ਹੋ ਤੁਸੀਂ ਇੱਥੇ?
ਸਭ ਕੁਝ ਨਾਲ ਆ ਜੀ, ਤਿਆਰ ਆ, ਤਿਆਰ ਹੁੰਦਾ ਨਾਲ ਦੀ ਨਾਲ ਆ ਜੀ।
ਤੇ ਕਿੰਨੇ ਟਾਈਮ ਦਾ ਖਾਣਾ ਪਾਣੀ ਤੁਸੀਂ ਲੈ ਕੇ ਆਏ ਹੋ ਨਾਲ?
ਰਾਸ਼ਨ ਪਾਣੀ ਕੋਲ ਆ।
6-6 ਮਹੀਨੇ ਦਾ ਰਾਸ਼ਨ ਆ ਜੀ ਸਾਡੇ ਕੋਲ, 6-6
ਹੈਗਾ 6 ਮਹੀਨੇ ਦਾ ਜੀ।
ਹੋਰ ਬੰਦੇ ਤਿਆਰ ਨੇ
ਮਹੀਨੇ ਦਾ।
6-6 ਮਹੀਨੇ ਦਾ ਜੀ।
ਜੀ ਪਿੱਛੋਂ, ਕਹਿੰਦੇ ਹੋਰ ਭੇਜਾਂਗੇ।
ਹਾਂ, 6 ਮਹੀਨੇ ਦਾ ਰਾਸ਼ਨ। ਹਾਂਜੀ,
ਠੀਕ ਹੈ, ਤੁਸੀਂ ਬਾਬਾ ਜੀ ਤੁਸੀਂ ਦੱਸੋਗੇ ਕਿੱਥੋਂ ਆਏ ਹੋ, ਕੀ ਨਾਂ ਹੈ ਤੁਹਾਡਾ?
ਅਸੀਂ ਜੀ ਪਿੰਡ ਮਾਦਪੁਰ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ।
ਠੀਕ ਹੈ, ਤੇ ਹੁਣ ਕਿੰਨੇ ਟਾਈਮ ਦੀ ਤਿਆਰੀ ਕਰਕੇ ਆਏ ਹੋ ਇੱਥੇ?
ਹਾਂਜੀ, ਅਸੀਂ 6 ਮਹੀਨੇ ਇੱਥੇ ਹੀ ਬੈਠੇ ਹਾਂ। ਦਿੱਲੀ ਦਾ ਸਾਹ ਬੰਦ ਕਰ ਦਾਂਗੇ ਅਸੀਂ। ਹਾਂ, ਸਾਹ ਬੰਦ ਕਰ ਦਾਂਗੇ, ਜਾਂ ਮਰ ਕੇ ਜਾਵਾਂਗੇ ਜਾਂ ਕਾਨੂੰਨ ਵਾਪਸ ਕਰਾ ਕੇ ਜਾਵਾਂਗੇ।
ਠੀਕ ਹੈ, ਤੇ ਤੁਸੀਂ ਕਿੱਦਾਂ ਸਰਵਾਈਵ ਕਿੱਦਾਂ ਕਰ ਰਹੇ ਇੱਥੇ?
ਹਾਂਜੀ,
ਤੁਹਾਨੂੰ ਖਾਣਾ ਵਗੈਰਾ ਜਿਹੜਾ ਹੈਗਾ?
ਖਾਣੇ ਸਾਡੇ ਨਾਲ ਦੇ ਮੁੰਡੇ।
ਸਭ ਕੁਝ ਸਾਡੇ ਕੋਲ ਆ ਜੀ। ਅਸੀਂ ਆਪਣਾ 6 ਮਹੀਨੇ ਦਾ ਰਾਸ਼ਨ ਲੈ ਕੇ ਤੁਰੇ ਆ।
ਹਾਂਜੀ।
ਸਾਨੂੰ ਥੋੜਾ ਜਿਹਾ ਦੱਸ ਵੀ ਦੋਗੇ ਖਾਣੇ ਦਾ ਜਿਹੜਾ ਹੈਗਾ ਕਿ ਹਨਾ ਕਿ?
ਹਾਂਜੀ, ਟਰਾਲੀਆਂ ਭਰੀਆਂ ਪਈਆਂ ਨੇ, ਦੇਖੋ ਤੁਸੀਂ ਵਿੱਚ ਮਾਰ ਕੇ।
ਹਾਂ,
ਬਾਲਣ ਤੱਕ, ਗੈਸ ਚੁੱਲ੍ਹੇ।
ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਿਹੜਾ ਨੇ ਉਹ ਸਬਜੀ ਜਿਹੜਾ ਨੇ ਉਹ ਤਿਆਰ ਕਰ ਰਹੇ ਨੇ।
ਉਹ ਪੜਦਾ।
ਤੇ ਕੀ ਨਾਂ ਤੁਹਾਡਾ ਜੀ?
ਜਗਜੀਤ ਸਿੰਘ ਜੀ, ਪਿੰਡ ਘੁਲਾਲ,
ਕਲਾਲ, ਕਿਹੜਾ ਜ਼ਿਲ੍ਹਾ ਹੈ?
ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ। ਇਹ ਸਬਜ਼ੀ ਤੁਸੀਂ ਪਿੰਡ ਤੋਂ ਹੀ ਲੈ ਕੇ ਆਏ ਹੋ ਨਾਲ?
ਸਬਜ਼ੀ ਜੀ ਸਾਡੇ ਭਰਾ ਪਿੱਛੋਂ ਗੱਡੀ 'ਚ ਸਾਨੂੰ ਰੋਜ਼ ਡੇਲੀ ਆਉਂਦੇ ਨੇ, ਉਹ ਗੱਡੀ ਸਬਜ਼ੀ ਭਾਜੀ ਤਾਜ਼ੀ ਸਾਨੂੰ ਦੇ ਕੇ ਜਾਂਦੇ ਨੇ ਤੇ ਰੋਜ਼
ਡੇਲੀ ਸਬਜ਼ੀ ਤੁਹਾਨੂੰ ਇੱਥੇ ਪਹੁੰਚਾਉਂਦੇ?
ਡੇਲੀ ਪਹੁੰਚਾਉਂਦੇ ਨੇ ਜੀ। ਗੱਡੀ ਰੋਜ਼ ਲੈ ਕੇ ਆਉਂਦੇ ਨੇ, ਸਬਜ਼ੀ ਸਾਨੂੰ ਸਾਰਾ ਕੁਝ ਦੇ ਕੇ ਜਾਂਦੇ ਨੇ, ਤਾਜ਼ੀ ਸਬਜ਼ੀ, ਠੀਕ ਆ ਨਾ ਜੀ।
ਇਹ ਤੁਹਾਡੇ ਪਿੰਡਾਂ ਦੀ ਸਬਜ਼ੀ ਹੈ ਆਪਦੀ?
ਇਹ ਆਪਦੇ ਸਾਡੇ ਘਰ ਦੇ ਖੇਤਾਂ ਦੀ ਸਬਜ਼ੀ ਆ ਜੀ। ਕਿਸਾਨਾਂ ਦੇ ਸਾਡੇ ਪਿੰਡ 'ਚ ਗੋਭੀ ਦਾ ਜਾਣੀ ਕਿ ਬਤਾਊਆਂ ਦਾ ਜ਼ਿਆਦਾ ਸਬਜ਼ੀ ਲਾਉਂਦੇ ਨੇ, ਉਹ ਸਾਨੂੰ ਦੇ ਕੇ ਜਾਂਦੇ ਨੇ ਉਰੇ ਸਬਜ਼ੀ ਭਾਜੀ ਡੇਲੀ ਅਪਡੇਟ ਕਰਦੇ।
ਡੇਲੀ ਉਹ ਤੁਹਾਡੇ ਪਿੰਡ ਤੋਂ ਚੱਲ ਕੇ ਇੱਥੇ ਆ ਰਹੇ ਨੇ ਕਾਫੀ।
ਹਾਂ ਜੀ, ਪਿੰਡ ਤੋਂ ਹਾਂ ਜੀ, ਨਾਲ ਦੇ ਪਿੰਡ ਦੇ ਬਿਜਲੀਪੁਰ ਤੋਂ, ਰੋਲਿਆਂ ਤੋਂ, ਨਾਲ ਦੇ ਲੱਲਾਂ ਤੋਂ, ਇੱਕਣ ਬਦਲ ਬਦਲ ਕੇ ਗੱਡੀ ਰੋਜ਼ ਡੇਲੀ ਆਉਂਦੀ ਆ ਉਰੇ ਤੇ ਸਾਨੂੰ ਸਬਜ਼ੀ ਦੇ ਕੇ ਜਾਂਦੀ ਆ।
ਕੀ ਕੀ ਬਣਾ ਰਹੇ ਹੋ ਤੁਸੀਂ ਇੱਥੇ ਖਾਣੇ ਦੇ ਵਿੱਚ? ਅੱਜ ਮੈਂ ਦੇਖ ਰਿਹਾ ਤੁਸੀਂ ਇਹ ਬੈਂਗਨ ਤੇ ਗੋਭੀ ਬਣਾ ਰਹੇ ਹੋ, ਅਦਰਵਾਈਜ਼ ਕਿਉਂਕਿ ਖਾਣਾ ਜਿਹੜਾ ਸਵੇਰੇ ਸ਼ਾਮ ਡੇਲੀ ਤੁਸੀਂ ਬਣਾਉਂਦੇ ਹੋ, ਕੀ ਕੀ ਤੁਸੀਂ ਬਣਾ ਰਹੇ ਹੋ ਖਾਣੇ 'ਚ?
ਖਾਣੇ ਦੇ ਵਿੱਚ ਜੀ ਅਸੀਂ ਜੀ ਖਾਣੇ 'ਚ ਜ਼ਿਆਦਾਤਰ ਸਬਜ਼ੀ ਉਹ ਬਣਾ ਰਹੇ ਹਾਂ ਜਾਂ ਦਾਲ ਵਗੈਰਾ ਘੱਟ ਕਰਦੇ ਹਾਂ, ਜਾਣੀ ਜੀ ਸਬਜ਼ੀ ਆ, ਦਾਲ ਸਬਜ਼ੀ ਵੀ ਸਾਡਾ ਸਾਰਾ ਕੁਛ ਆ ਸਾਡੇ ਕੋਲ। ਜਿੱਦਣ ਸਾਡੇ ਕੋਲ ਸਬਜ਼ੀ ਨਹੀਂ ਆਊਗੀ, ਉਦਣ ਸਾਡੇ ਕੋਲ ਦਾਲ ਸਟਾਕ ਪਿਆ 3-4 ਮਹੀਨਿਆਂ ਦਾ, ਸਾਨੂੰ ਕੋਈ ਟੈਨਸ਼ਨ ਨਹੀਂ ਗੀ। ਆਟਾ ਵਾਧੂ ਆਪਣਾ ਸਟਾਕ ਪੂਰਾ ਲੈ ਕੇ ਆਇਆ। ਸਾਡਾ ਹੈਗਾ ਘੱਟੋ ਘੱਟ 15 ਟਰੈਕਟਰ ਤੁਰੇ ਹੋਏ ਨੇ ਘੁਲਾਲ ਟੂਲ ਪਲਾਜ਼ੇ ਤੋਂ, ਘੁਲਾਲ ਤੋਂ 15 ਟਰੈਕਟਰਾਂ ਦਾ ਕਾਫਲਾ ਸਾਡਾ, ਸਾਰੇ ਬੰਦੇ ਨੇ। 4 ਟਰਾਲੀਆਂ ਸਾਡਾ ਲੰਗਰ ਦਾ ਪ੍ਰਬੰਧ ਆ, 4 ਟਰਾਲੀਆਂ ਦਾ ਅਲੱਗ-ਅਲੱਗ ਜਾਣੀ ਕਿ 2-2 3-3 ਟਰਾਲੀਆਂ ਇਕੱਠੇ ਹੋ ਕੇ ਆਪਣਾ ਆਪਣਾ ਲੰਗਰ ਬਣਾ ਰਹੇ ਨੇ। ਤੇ ਮੋਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਅਸੀਂ ਘਰੋਂ ਤੁਰ ਪਏ ਆ, ਸਾਨੂੰ ਸਾਡਾ ਹੱਕ ਅਸੀਂ ਲੈ ਕੇ ਜਾਵਾਂਗੇ। ਅਸੀਂ ਆ ਜਿਹੜੇ ਕਾਲੇ ਕਾਨੂੰਨ ਨੇ ਅਸੀਂ ਤੋੜਾਂਗੇ, ਜਿਵੇਂ ਮਰਜ਼ੀ ਤੋੜੀਏ। ਅਸੀਂ ਜਿੰਨਾ ਚਿਰ ਚਾਹੇ ਸਾਲ 2 ਸਾਲ ਬੈਠਣਾ ਪਵੇ ਉਰੇ ਅਸੀਂ ਬੈਠਾਂਗੇ। ਸਾਨੂੰ ਸਾਡੇ ਕਿਸਾਨ ਭਰਾਵਾਂ ਦੀ ਪਿੱਛੋਂ ਸਪੋਰਟ ਆ, ਉਹ ਕਹਿੰਦੇ ਵੀ ਲੰਗਰ ਪਾਣੀ ਦੀ ਕੋਈ ਟੈਨਸ਼ਨ ਨਹੀਂ, ਤੁਸੀਂ ਧਰਨੇ ਤੇ ਬੈਠੋ। ਅਸੀਂ ਬੈਠਾਂਗੇ ਜ਼ਰੂਰ, ਜਿੰਨਾ ਚਿਰ ਮੋਦੀ ਨੂੰ ਭਜਾ ਕੇ ਛੱਡਾਂਗੇ। ਜਦ ਤੱਕ ਭੱਜਦਾ ਨਹੀਂਗਾ, ਜਦ ਤੱਕ ਅਸੀਂ ਪਿੱਛੇ ਨਹੀਂ ਹਟਣਾ। ਅਸੀਂ ਇੱਕਣਾ ਹੀ ਦਿੱਲੀ ਦਾ ਘਿਰਾਓ ਕਰਕੇ ਰੱਖਣਾ, ਆਲੇ ਦੁਆਲੇ ਸਾਰੇ ਬਾਰਡਰ ਬੰਦ ਕਰਾਂਗੇ।
ਤੁਸੀਂ ਦੇਖ ਸਕਦੇ ਹੋ ਕਿਸਾਨ ਕਹਿ ਰਹੇ ਨੇ ਕਿ ਅਸੀਂ ਜਿਹੜਾ ਹੈਗਾ ਦਿੱਲੀ ਦਾ ਘਿਰਾਵ ਜਿਹੜਾ ਹੈਗਾ ਉਹ ਲਗਾਤਾਰ ਕਰਦੇ ਰਹਾਂਗੇ। ਤੁਹਾਨੂੰ ਟਰਾਲੀ ਦੇ ਵਿੱਚ ਜਿਹੜਾ ਹੈਗਾ ਉਹ ਤੁਹਾਨੂੰ ਦਿਖਾਉਂਦੇ ਨੇ ਕਿਸਾਨਾਂ ਦਾ ਕੀ ਕੀ ਲੈ ਕੇ ਆਏ ਨੇ ਆਪਣੇ ਲੰਬੀ ਲੰਬੀ ਲੜਾਈ ਦੇ ਵਾਸਤੇ। ਤੁਸੀਂ ਦੇਖ ਸਕਦੇ ਹੋ ਇੱਥੇ ਬਾਲਣ ਹੈਗਾ, ਲੈ ਕੇ ਆਏ ਨੇ ਖਾਣਾ ਬਣਾਉਣ ਵਾਸਤੇ, ਤੁਸੀਂ ਦੇਖੋ। ਤੇ ਨਾਲ ਜਿਹੜਾ ਹੈਗਾ ਕਿਸਾਨ ਆਟਾ ਲੈ ਕੇ ਆਏ ਨੇ, ਦਾਲਾਂ ਲੈ ਕੇ ਆਏ ਨੇ, ਪਾਣੀ ਦੇ ਵਾਸਤੇ ਜਿਹੜਾ ਨੇ ਉਹ ਟੰਕੀਆਂ ਲੈ ਕੇ ਆਏ ਨੇ, ਹਨਾ। ਤੇ ਸਾਰਾ ਸਾਰਾ ਸਮਾਨ ਜਿਹੜਾ ਹੈਗਾ ਇਹ ਕਹਿ ਰਹੇ ਨੇ ਟਰਾਲੀਆਂ ਦੇ ਵਿੱਚ ਸਿਲੰਡਰ ਵੀ ਹੈਗੇ। ਅਸੀਂ ਪਹਿਲੇ ਵੀ ਦੇਖਿਆ ਕਿ ਸਿਲੰਡਰ ਜਿਹੜਾ ਨੇ, ਅਦਰਕ ਤੁਸੀਂ ਦੇਖ ਸਕਦੇ ਹੋ, ਅਦਰਕ, ਹਰੀ ਮਿਰਚ, ਬੈਂਗਣ, ਇਹ ਸਾਰਾ ਕਿਸਾਨ ਜਿਹੜਾ ਨੇ ਉਹ ਆਪਣੇ ਜਿਹੜੇ ਖੇਤਾਂ ਦੀ ਪੈਦਾਵਾਰ ਹੈਗੀ ਉਹ ਇੱਥੇ ਲੈ ਕੇ ਆਏ ਨੇ। ਫਿਲਹਾਲ ਗੋਭੀ ਤੇ ਜਿਹੜਾ ਬੈਂਗਣ ਹੈਗਾ ਉਹ ਕਿਸਾਨ ਜਿਹੜਾ ਨੇ ਉਹ ਤਿਆਰ ਕਰ ਰਹੇ ਨੇ। ਤੇ ਡੇਲੀ ਇਹਨਾਂ ਦਾ ਕਹਿਣਾ ਹੈਗਾ ਕਿ ਇਹਨਾਂ ਨੂੰ ਸਬਜ਼ੀ ਦੀ ਜਿਹੜੀ ਸਪਲਾਈ ਹੈਗੀ ਉਹ ਇੱਥੇ ਆਂਦੀ ਹੈ। ਇਹਨਾਂ ਦੇ ਪਿੰਡਾਂ ਤੋਂ ਜਿਹੜੇ ਨੌਜਵਾਨ ਨੇ, ਕਿਸਾਨ ਨੇ, ਉਹ ਜਿਹੜਾ ਹੈ ਉਹ ਸਪਲਾਈ ਜਿਹੜਾ ਹੈ ਉੱਥੇ ਇੱਥੇ ਦੇ ਕੇ ਜਾਂਦੇ ਨੇ ਇਹਨਾਂ ਨੂੰ। ਪਰ ਇਹਨਾਂ ਦੇ ਕੋਲ ਦਾਲਾਂ ਦਾ ਵੀ ਸਟਾਕ ਹੈਗਾ ਤਾਂ ਕਿ ਇਨ ਕੇਸ ਜੇ ਸਬਜ਼ੀ ਇਹਨਾਂ ਤੱਕ ਨਾ ਪਹੁੰਚੇ ਉਹ ਦਾਲ ਬਣਾਉਣ। ਤੇ ਇੱਕ ਲੰਬੀ ਲੜਾਈ ਵਾਸਤੇ ਜਿਹੜਾ ਨੇ ਉਹ ਤਿਆਰ ਨੇ ਕਿਸਾਨ ਇੱਥੇ। ਤੁਸੀਂ ਦੇਖਿਆ ਕਿ ਉਹ ਸਾਰਾ ਕੁਝ ਆਪਣੇ ਨਾਲ ਜੋ ਵੀ ਸਰਵਾਈਵਲ ਵਾਸਤੇ ਉਹਨਾਂ ਨੂੰ ਚਾਹੀਦਾ ਉਹ ਆਪਣੇ ਨਾਲ ਲੈ ਕੇ ਆਏ ਨੇ। ਤੇ ਇੱਕ ਇੱਥੇ ਬਹਾਦੁਰਗੜ੍ਹ ਜਿਹੜਾ ਬਾਰਡਰ ਹੈਗਾ ਹਰਿਆਣਾ ਤੇ ਦਿੱਲੀ ਦਾ, ਉੱਥੇ ਇਹ ਸਾਰੇ ਜਿਹੜੇ ਹੈਗੇ ਕਿਸਾਨ ਇਸ ਟਾਈਮ ਕਾਫਿਲੇ ਦੇ ਉਸ ਵਿੱਚ ਖੜੇ, ਕਾਫਿਲੇ ਦੇ ਵਿੱਚ ਖੜੇ ਨੇ। ਹਜ਼ਾਰਾਂ ਜਿਹੜੇ ਕਿਸਾਨ ਇੱਥੇ ਨੇ ਹੈਗੇ ਤੇ ਟਰੈਕਟਰ ਟਰਾਲੀਆਂ, ਸੈਂਕੜੋਂ ਟਰੈਕਟਰ ਟਰਾਲੀਆਂ ਜਿਹੜੀਆਂ ਹੈਗੀਆਂ, ਜੀਪਾਂ, ਟੈਂਪੋ, ਟਰੱਕ ਤੇ ਉਹ ਇੱਥੇ ਖੜੇ ਨੇ, ਤੁਸੀਂ ਦੇਖ ਸਕਦੇ ਹੋ। ਅਸੀਂ ਕਿਸਾਨਾਂ ਨਾਲ ਗੱਲ ਵੀ ਕਰਾਂਗੇ, ਹੋਰ ਕਿਸਾਨਾਂ ਨਾਲ। ਕੀ ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ, ਕਿੱਥੋਂ ਆਏ ਹੋ ਜੀ?
ਮੈਂ ਲਾਲੀ ਸਕਰੌਦੀ, ਪ੍ਰਧਾਨ ਕਿਸਾਨ ਯੂਨੀਅਨ ਸਿੱਧੂਪੁਰ ਜੀ, ਭਵਾਨੀਗੜ੍ਹ ਸੇ ਆਏ ਹੈ।
ਭਵਾਨੀਗੜ੍ਹ ਤੋਂ ਤੁਸੀਂ।
ਹਾਂਜੀ।
ਕੀ ਹੁਣ ਤੁਸੀਂ ਕੀ ਮੰਨ ਕੇ ਆਏ ਹੋ, ਕਿੰਨਾ ਲੰਬਾ ਤੁਹਾਡਾ ਇਹ ਸੰਘਰਸ਼ ਜਿਹੜਾ ਹੈਗਾ ਉਹ ਚੱਲੇਗਾ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ?
ਸਾਡਾ ਤਾਂ ਜੀ ਜਿੰਨਾ ਚਿਰ ਇਹ ਮੋਦੀ ਸਰਕਾਰ ਇਹ ਕਾਲੇ ਕਾਨੂੰਨ ਚਾਹੇ ਕਰਦੇ ਹਫ਼ਤੇ 'ਚ ਬੰਦ, ਚਾਹੇ ਕਰਦੇ ਇਹ ਰੱਦ 2 ਦਿਨਾਂ 'ਚ ਬੰਦ, ਇਹ ਉਹਦੀ ਮਰਜ਼ੀ ਹੈ। ਅਸੀਂ ਤਾਂ ਰਾਸ਼ਨ 1 ਸਾਲ ਦਾ ਵੀ ਲੈ ਕੇ ਆਏ ਆ। ਹੁਣ ਇਹ ਉਹਨੂੰ ਚਾਹੀਦਾ। ਅਸੀਂ ਤਾਂ ਹੁਣ ਸ਼ਾਂਤਮਈ ਬੈਠੇ ਆਂਗੇ, ਸਾਡਾ ਸ਼ਾਂਤਮਈ ਰੁਖ ਹੈ, ਅਸੀਂ ਸ਼ਾਂਤਮਈ ਧਰਨਾ ਦੇ ਰਹੇ ਹਾਂ। 2 ਮਹੀਨੇ ਹੋ ਗਏ ਸਾਨੂੰ ਪੰਜਾਬ ਦੇ ਵਿੱਚ, ਅਸੀਂ ਕਿਸੇ ਦੇ ਚੀਚੀ ਜਿੰਨਾ ਵੀ ਨੁਕਸਾਨ ਨਹੀਂ ਕੀਤਾ, ਨਾ ਪੰਜਾਬ ਦਾ ਨਾ ਦਿੱਲੀ ਦਾ, ਨਾ ਅਸੀਂ ਕਰਨਾ ਚਾਹੁੰਦੇ ਹਾਂ। ਪਰ ਹੁਣ ਦਿੱਲੀ ਸਰਕਾਰ ਨੂੰ ਜਾਂ ਸੈਂਟਰ ਸਰਕਾਰ ਨੂੰ ਚਾਹੀਦਾ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ, ਇਹ ਆਰਡੀਨੈਂਸ ਨੇ ਜਿਹੜੇ ਇਹ ਕਾਲੇ ਕਾਨੂੰਨ ਰੱਦ ਕਰੇ ਤੇ ਜਿਹੜੇ ਸਾਡੇ ਹੱਕ ਨੇ ਸਾਡੇ ਪੰਜਾਬ ਹਰਿਆਣੇ ਦੇ ਸਾਨੂੰ ਦਿੱਤੇ ਜਾਣ। ਅਸੀਂ ਆਪਦਾ ਉਸੇ ਟਾਈਮ ਇੱਥੋਂ ਜਿਹੜਾ ਪੰਜਾਬ ਨੂੰ ਕੂਚ ਕਰ ਦਾਂਗੇ, ਪਰ ਅਸੀਂ ਓਨਾ ਟਾਈਮ ਇਹ ਸੜਕ ਤੋਂ ਨਹੀਂ ਹਿਲਦੇ ਜਿੰਨਾ ਟਾਈਮ ਇਹ ਕਾਲੇ ਕਾਨੂੰਨ ਰੱਦ ਨਹੀਂ ਕਰਦਾ। ਇਹ ਮੋਦੀ ਨੂੰ ਅਸੀਂ ਚੇਤਾਵਨੀ ਵੀ ਕਹਿ ਲਿਓ ਵੀ ਜੇ ਇਹ ਜੈਸੀ ਇਹ ਇਹਦੀ ਹੋਊਗੀ, ਅਸੀਂ ਉਸ ਹਿਸਾਬ ਨਾਲ ਇਹਨੂੰ ਮਤਲਬ ਸਾਡੇ ਤੇ ਜੇ ਚਾਹੇ ਉਹ ਵੀ ਮੈਂ ਕਿਸਾਨਾਂ ਨੂੰ ਦਬਾ ਲੂੰਗਾ, ਪਰ ਕਿਸਾਨ ਪੰਜਾਬ ਦਾ, ਇਹ ਕੋਈ ਜਾਂ ਬਿਹਾਰ ਦਾ ਜਾਂ ਇਹ ਜੰਮੂ ਕਸ਼ਮੀਰ ਦਾ ਨਹੀਂ, ਇਹ ਉਹ ਕਿਸਾਨਾਂ ਜਿਹਨੇ 90% ਸ਼ਹਾਦਤਾਂ ਦਿੱਤੀਆਂ ਨੇ। ਅਸੀਂ ਮੁਲਕ ਨੂੰ ਆਜ਼ਾਦ ਕਰਾਉਣ ਵਾਲੇ ਪੰਜਾਬ ਦੇ ਵਾਸੀ ਹਾਂ। ਸਾਡੇ ਸਿਰ ਤੇ ਅੱਜ ਪੰਜਾਬ ਦੇ ਸਿਰ ਤੇ ਹੋਦ ਆ ਇਹਦੇ ਮੋਦੀ ਉਰੀ ਉਹ ਸਾਡੇ ਕਰਕੇ ਬੈਠੇ ਨੇ। ਜੇ ਪੰਜਾਬ ਦਾ ਕਿਸਾਨ ਨਾ ਹੁੰਦਾ ਨਾ, ਮੋਦੀ ਉਰੇ ਨਹੀਂ ਸੀ ਹੁਣ, ਇਹ ਗੁਲਾਮ ਹੋਣੇ ਸੀ। ਪਰ ਅਸੀਂ ਚਾਹੁੰਦੇ ਆਂਗੇ ਹਰਿਆਣੇ ਦੇ ਵੀ ਸਾਡੇ ਨਾਲ ਨੇ ਤੇ ਹਰਿਆਣੇ ਦੇ ਕਿਸਾਨ ਸਾਡੇ ਨਾਲ ਡਟ ਕੇ ਖੜੇ ਨੇ, ਪੰਜਾਬ ਦੇ ਨਾਲ ਨੇ। ਸਾਡੇ ਭਰਾ ਹਰਿਆਣੇ ਦੇ ਨੇ ਸਾਨੂੰ ਕੱਲ ਪੰਜਾਬ ਦਿਆਂ ਨੂੰ ਛੋਟੇ ਭਾਈ ਦਾ ਦਰਜਾ ਦੇ ਕੇ ਬੜੇ ਭਾਈਆਂ ਨੂੰ ਨਾਲ ਲੰਘਾਇਆ ਤੇ ਅਸੀਂ ਪੂਰੀ ਬਹਾਦਰੀ ਨਾਲ ਲੜਾਂਗੇ। ਤੇ ਅਸੀਂ ਕੋਈ ਮਤਲਬ ਕਹਿ ਦਈਏ ਇਨਸਾਫ ਪਸੰਦ ਬਿਨਾਂ ਕੋਈ ਝਗੜਾ ਕੀਤੇ ਅਸੀਂ ਇਹ ਜਿਹੜਾ ਜਿੱਤਾਂਗੇ। ਇਹ ਅਸੀਂ ਜਮੀ ਮਤਲਬ ਜਿਵੇਂ ਇੱਕ ਤਰ੍ਹਾਂ ਨਾਲ ਕਹਿ ਦਈਏ ਵੀ ਅਸੀਂ ਇਹ ਇਮਾਨਦਾਰੀ ਨਾਲ ਹੁਣ ਮੋਦੀ ਦੇਖ ਲੈ ਵੀ ਇਹ ਕਿਵੇਂ ਕਰਨਾ। ਅਸੀਂ ਤਾਂ ਸੜਕਾਂ ਦੇ ਇੱਕ ਬਿਨਾਂ ਕਿਸੇ ਦੇ ਚੀਚੀ ਦੇ ਵੀ ਨਹੀਂ ਖੂਨ ਦਾ ਲੱਗਣ ਦਿੰਦੇ। ਸਾਡਾ ਤਾਂ ਇਨਸਾਫ ਪਸੰਦ ਲੜਾਈ ਹੈ ਇਹ
ਜੀ। ਹੋਰ ਇੱਕ ਕਿਸਾਨ ਨਾਲ ਵੀ ਅਸੀਂ ਗੱਲ ਕਰਾਂਗੇ ਕਿ ਕੀ ਉਹ ਟੀਚਾ ਲੈ ਕੇ ਆਏ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਠੀਕ ਹੈ ਤਾਂ ਜੀ, ਸਤਿ ਸ੍ਰੀ ਅਕਾਲ। ਸਾਡਾ ਨਾਮ ਦਰਸ਼ਨ ਸਿੰਘ ਹੈ ਜੀ, ਸਾਬਕਾ ਪੰਚਾਇਤ ਮੈਂਬਰ ਹੈ ਗਿੱਦੜਬਾਹਾ ਤੋਂ, ਪਿੰਡ ਹੁਸਨਰ ਪੈਂਦਾ। ਤੇ ਅਸੀਂ ਤਾਂ ਆਹ ਕਾਲੇ ਕਾਨੂੰਨਾਂ ਦੇ ਲਈ ਆਏ ਆ। ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ, ਸਾਡੀ ਕੋਈ ਸਰਕਾਰ ਨਾਲ ਨਾ ਕਿਸੇ ਨਾਲ ਕੋਈ ਸਾਡਾ ਊਂ ਨੀਗਾ। ਜੇ ਇਹਨੂੰ ਹੋਊਗੀ ਵੀ ਖਉਣੀ ਇਹ ਆਏ ਆ ਤਾਂ ਇਹ ਮੁੜ ਜਾਣਗੇ, ਤੇ ਇਹ ਨਹੀਂ ਗੱਲ ਹੁੰਦੀ। ਇਹ ਸਾਡਾ ਸਮਾਨ 6-6 ਮਹੀਨਿਆਂ ਦਾ ਕੋਲੇ ਆ ਤੇ ਬੱਚੇ ਮਗਰੋਂ ਵੀ ਫੜਾਉਣਗੇ ਸਾਡਾ। ਜੇ ਕੋਈ ਇਹੋ ਜਿਹੀ ਗੱਲ ਹੋਊ ਨਾ, ਸਾਡਾ ਸਮਾਨ ਬੱਚਿਆਂ ਮਗਰੋਂ ਵੀ ਫੜਾਉਣਗੇ। ਕੋਈ ਐ ਨਹੀਂ ਸਾਡਾ ਸਮਾਨ ਜਿਹੜਾ ਇਹੀ ਵਰਤਣਾ ਬੱਚੇ ਸਾਡਾ ਸਮਾਨ ਮਗਰ ਵੀ ਆਊਗਾ ਤੇ ਅਸੀਂ ਤਾਂ ਜਾਨ ਵੀ ਦੇਣ ਨੂੰ ਤਿਆਰ, ਜਾਨ ਵੀ ਦੇ ਦਾਂਗੇ, ਕੋਈ ਗੱਲ ਨਹੀਂ।
ਇਹ ਤਾਂ ਜਥੇ ਸਾਡੇ ਜੀ ਦੇਖੋ, ਸਾਡੇ ਤਾਂ ਜੋ ਕੁਝ ਭਾਲਦੀ ਆ ਸਰਕਾਰ, ਜੋ ਸਰਕਾਰ ਸਾਤੋਂ ਭਾਲਦੀ ਆ,
ਦਿੰਦੇ ਆ ਪੰਜਾਬ ਦਿੰਦਾ ਆ ਜੀ, ਅਸੀਂ ਜਾਨ ਵੀ ਜੋ ਕੋਈ ਸਾਥੋਂ ਮੰਗਦੇ ਆ ਉਹ ਕੁਛ ਇਹਨਾਂ ਉਹੀ ਕਰਾਂਗੇ ਅਸੀਂ। ਅਸੀਂ ਤਿਆਰ ਹਾਂ, ਅਸੀਂ ਤਿਆਰ ਹਾਂ, ਇਸ ਗੱਲ ਨੂੰ ਅਸੀਂ ਤਿਆਰ।
ਪਰ ਅਸੀਂ ਇਹ ਕਾਲੇ ਕਾਨੂੰਨ ਰੱਦ ਕਰਾ ਕੇ ਹੀ ਇੱਥੋਂ ਜਾਵਾਂਗੇ ਜੀ। ਸਾਡੇ ਨਾਲ ਪੰਜਾਬ ਆ ਹਰਿਆਣੇ ਬਾਈ,
ਸਾਨੂੰ ਕੋਈ ਨਹੀਂ ਆ, ਸਾਨੂੰ ਆਪਦੀ ਜਾਨ ਦਾ ਕੋਈ ਨਹੀਂ, ਜਾਨ ਤਾਂ ਨਾ ਅਸੀਂ ਆਪਦੀ। ਸਾਡੇ ਸਾਰੇ ਨਾਲ ਇਹ ਨਾ ਸਾਡੇ ਹਰਿਆਣਾ, ਸਾਡੇ ਹਰਿਆਣਾ ਤੋਂ
चंद्रवीर डागर भाई के साथ ही रहेंगे हम तो, हम जमींदार हैं।
ਹਾਂਜੀ, ਇਹ ਹਰਿਆਣਾ ਭਰਾ ਵੀ ਸਾਡੇ ਨਾਲ ਹੀ ਤੇ ਇਹਨਾਂ ਨੂੰ
ਹਾਂ ਜ਼ਿਮੀਦਾਰ।
ਤੁਸੀਂ ਦੇਖਿਆ ਕਿ ਕਿਸਾਨ ਜਿਹੜਾ ਨੇ ਉਹ ਲਗਾਤਾਰ ਇਸ ਤੋਂ ਅੜੇ ਹੋਏ ਨੇ ਕਿ ਅਸੀਂ ਬਿੱਲ ਜਿਹੜਾ ਨੇ, ਕਾਨੂੰਨ ਜਿਹੜੇ ਨੇ ਉਹ ਰੱਦ ਕਰਾ ਕੇ ਹਟਾਂਗੇ।
ਸਾਨੂੰ ਚਾਹ ਪਾਣੀ।
ਉਦੋਂ ਉਹਨਾਂ ਦਾ ਸੰਘਰਸ਼ ਜਿਹੜਾ ਹੈ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਕੇਂਦਰ ਸਰਕਾਰ ਜਿਹੜੀ ਹੈ ਉਹ ਇਹਨਾਂ ਕਾਨੂੰਨਾਂ ਨੂੰ ਜਿਹੜਾ ਹੈ ਖੇਤੀ ਕਾਨੂੰਨਾਂ ਨੂੰ ਰੱਦ ਨਹੀਂ ਕਰਦੀ।